ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਬਹੁਤ ਹੀ ਜ਼ਰੂਰੀ ਜਿਹੜੀਆਂ ਗੱਲਾਂ ਕਰਨੀਆਂ ਨੇ। ਅਸੀਂ ਹੈਗੇ ਆ ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੇ ਰਮਦਾਸ, ਅੰਮ੍ਰਿਤਸਰ, ਇਸ ਇਲਾਕੇ ਦੇ ਵਿੱਚ ਜਿੱਥੇ ਰਾਵੀ ਜਿਹੜਾ ਦਰਿਆ ਟੁੱਟਿਆ ਤੇ ਉਹਨੇ ਬਹੁਤ ਤਬਾਹੀ ਮਚਾਈ ਹੈ ਪਿੰਡਾਂ ਦੇ ਵਿੱਚ। ਅਸੀਂ ਸਾਰੇ ਪਿੰਡਾਂ 'ਚ ਗਏ ਆ। ਤਾਂ ਇੱਕ ਜਿਹੜੀ ਬੇਨਤੀ ਇਹ ਕਰਨੀ ਆ ਤੁਹਾਨੂੰ ਵੀ ਆਮ ਤੌਰ ਤੇ ਹੁਣ ਸੁਣਨ 'ਚ ਆ ਰਿਹਾ ਵੀ ਬਹੁਤ ਸਾਰੇ ਜਿਹੜੇ ਸਾਡੇ ਗਾਇਕ ਨੇ, ਕਲਾਕਾਰ ਨੇ, ਉਹ ਵੀ ਕਹਿ ਰਹੇ ਆ ਕਿ ਅਸੀਂ ਸ਼ੋਅ ਦੀ ਸਾਰੀ ਕਮਾਈ ਹੜ੍ਹ ਪੀੜਤਾਂ ਨੂੰ ਦੇਣੀ ਹੈ। ਕੋਈ ਬੰਦੇ ਕਹਿ ਰਹੇ ਵੀ ਅਸੀਂ ਤਨਖਾਹਾਂ ਦੇਣੀਆਂ ਨੇ, ਕੋਈ ਕਹਿੰਦੇ ਆ ਵੀ ਅਸੀਂ, ਸੰਸਥਾਵਾਂ ਵੀ ਕਹਿ ਰਹੀਆਂ ਨੇ ਕਈ ਕਿ ਅਸੀਂ ਮਤਲਬ ਕਿ ਫੰਡ ਇਕੱਠਾ ਕਰਨਾ ਹੈ। ਤਾਂ ਅਸਲ ਦੇ ਵਿੱਚ ਤੁਹਾਡੀ ਦਸਾਂ ਨੌਹਾਂ ਦੀ ਇਹ ਕਿਰਤ ਕਮਾਈ ਆ, ਜੇ ਇਹ ਸਹੀ ਥਾਂ ਜਾ ਕੇ ਲੱਗੂਗੀ ਫੇਰ ਹੀ ਫਾਇਦਾ। ਜੇ ਆਪਾਂ ਉੱਥੋਂ ਤਾਂ ਆਪਦੇ ਤੌਰ ਤੇ ਤਾਂ ਆਪਾਂ ਪੈਸੇ ਦੇ ਕੇ ਤੇ ਸੁਰਖਰੂ ਹੋ ਜਾਂਦੇ ਆ ਵੀ ਯਾਰ ਚਲੋ ਅਸੀਂ ਕੋਈ ਕਿਸੇ ਬੰਦੇ ਦੀ ਮਦਦ ਲਈ ਪੈਸੇ ਭੇਜੇ ਆ, ਪਰ ਉਹ ਜਾਂਦਾ ਨਹੀਂ ਗਾ। ਕਿਉਂਕਿ ਹੁਣ ਤੁਸੀਂ ਦੇਖੋਗੇ ਵੀ ਖੁੰਬਾਂ ਵਾਂਗੂ ਪੈਦਾ ਹੋਣਗੇ ਆ ਨਕਲੀ ਜਿਹੜੇ ਠੱਗ ਹੈਗੇ ਆ, ਇਹਨਾਂ ਨੇ ਖਾਤੇ ਖੂਤੇ ਬਣਾ ਲੈਣੇ ਆ ਤੇ ਲੋਕਾਂ ਨੂੰ ਭਰਮਾਉਣਾ ਵੀ ਅਸੀਂ ਉੱਥੇ ਐਂ ਕਰਦੇ ਆਂ, ਐਂ ਕਰਦੇ ਆਂ, ਬਹੁਤ ਤਰ੍ਹਾਂ ਦਾ ਕੰਮ ਚੱਲਣਾ। ਸੋ ਮੇਰਾ ਵੀਰ, ਜਿਹਨੇ ਵੀ ਕੋਈ ਪੈਸਾ ਆਪਣਾ ਦੇਣਾ, ਚਾਹੇ 100 ਰੁਪਿਆ ਦੇਣਾ, ਚਾਹੇ ਕਿਸੇ ਨੇ ਲੱਖ ਦੇਣਾ, ਚਾਹੇ 10 ਲੱਖ ਦੇਣਾ, ਇੱਕ ਤਾਂ ਮੇਰਾ ਵੀਰ ਇਹ ਬੇਨਤੀ ਹੈ ਵੀ ਤੁਸੀਂ ਆਪਦੇ ਤੌਰ ਤੇ ਆਪਦੇ ਬੰਦੇ ਭੇਜੋ, ਖਾਸ ਤੌਰ ਤੇ ਇਹਨਾਂ ਪਿੰਡਾਂ ਦੇ ਵਿੱਚ। ਤੁਸੀਂ ਜਦੋਂ ਇੱਥੇ ਆਓਗੇ, ਰਮਦਾਸ ਆਓਗੇ, ਡੇਰਾ ਬਾਬਾ ਨਾਨਕ ਆਓਗੇ, ਲੋਕਾਂ ਨੂੰ ਪੁੱਛ ਲਓ ਵੀ ਇੱਥੇ ਕਿਹੜੇ-ਕਿਹੜੇ ਪਿੰਡ ਪੀੜਤ ਨੇ, ਉਹਨਾਂ ਪਿੰਡਾਂ ਜਾ ਕੇ, ਕਿਉਂਕਿ ਇੱਥੇ ਹਾਲਾਤ ਇਹੋ ਜਿਹੇ ਨੇ ਬਾਈ, ਹਲੇ ਤਾਂ ਇੱਥੇ ਬਾਹਲੀ ਲੋੜ ਨਹੀਂ, ਹਲੇ ਨਾ ਆਇਓ ਇੱਥੇ। ਜਿਹਨੇ ਇਹਨਾਂ ਲੋਕਾਂ ਦੀ ਮਦਦ ਕਰਨੀ ਆ, ਹਲੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਹਲੇ ਨਹੀਂ, ਕਿਉਂਕਿ ਹਲੇ ਰਾਸ਼ਨ ਬਹੁਤ ਆ ਗਿਆ, ਪਾਣੀ ਬਹੁਤ ਆ ਗਿਆ, ਪਸ਼ੂਆਂ ਦਾ ਜਿਹੜਾ ਹਰਾ ਚਾਰਾ ਹੈ, ਕੋਈ ਤੂੜੀ ਵਗੈਰਾ, ਉਹਦੀ ਲੋੜ ਹੈ, ਉਹ ਲੈ ਆਓ। ਪੈਸਾ ਦੇਣ ਨਾ ਇੱਥੇ ਆਓ। ਜਿਵੇਂ ਅੱਜ ਮੇਰਾ ਸੱਜਣ ਦਾ ਇੱਕ ਫੋਨ ਆਇਆ, ਕਹਿੰਦਾ ਬਾਈ ਮੈਂ ਲੱਖ ਰੁਪਏ ਦਾ ਰਾਸ਼ਨ ਤੇ ਪਾਣੀ ਲੈ ਕੇ ਭੇਜਿਆ। ਉਵੇਂ ਪੈਸੇ ਨਾ ਹਲੇ ਲਾਓ ਰਾਸ਼ਨਾਂ ਤੇ ਪਾਣੀਆਂ ਤੇ। ਉਵੇਂ ਤਾਂ ਲੋਕ ਬਹੁਤ ਲੰਗਰ ਜਿਹੜਾ ਲਾ ਰਹੇ ਨੇ ਇੱਥੋਂ ਲਗਾਤਾਰ, ਜਾਣੀ ਨੇੜਲੇ ਪਿੰਡਾਂ ਦੇ ਵੀ ਤੇ ਦੂਰੋਂ ਵੀ ਲੋਕ ਲਿਆ ਕੇ ਇੱਥੇ ਰਾਸ਼ਨ ਤੇ ਲੰਗਰ ਦਾ ਪ੍ਰਬੰਧ ਪੂਰਾ ਕਰੀ ਜਾਂਦੇ ਆ। ਆਉਣ ਵਾਲੇ 20, 25, 30 ਦਿਨਾਂ ਨੂੰ ਜਦੋਂ ਹੌਲੀ ਹੌਲੀ ਇਹ ਪਾਣੀ, 20-25 ਦਿਨ ਦਾ ਪਾਣੀ ਰੁਕਦਾ ਬਾਈ, ਜਦੋਂ ਇਹ ਪਾਣੀ ਨੇ ਰੁਕਣਾ ਨਾ, ਤੇ ਫੇਰ ਇਹਨਾਂ ਲੋਕਾਂ ਦੇ ਘੱਟੋ ਘੱਟ 5-5, 4-4 ਫੁੱਟ ਜਿਹੜੀ ਬਰੇਤੀ ਹੈ, ਰੇਤਾ ਹੈ, ਗਾਰ ਆ, ਰੇਗ ਆ, ਉਹ ਸਾਰੀ ਬਾਣਾਂ ਚੜ੍ਹ ਗਈ ਹੈ। ਬੋਰ ਇਹਨਾਂ ਦੇ ਖਤਮ ਹੋ ਗਏ, ਮੋਟਰਾਂ ਇਹਨਾਂ ਦੀਆਂ ਖਤਮ ਹੋ ਗਈਆਂ, ਘਰ ਇਹਨਾਂ ਦੇ ਢਹਿ ਗਏ, ਫਸਲਾਂ ਇਹਨਾਂ ਦੀਆਂ ਮਰ ਗਈਆਂ, ਪਸ਼ੂ ਇਹਨਾਂ ਦੇ ਮਰ ਗਏ। ਉਦੋਂ ਫਿਰ ਘੱਟੋ ਘੱਟ ਤੁਸੀਂ ਆਪਦੇ ਤੌਰ ਤੇ ਪੜਤਾਲ ਕਰਾ ਕੇ ਕੱਲੇ ਕੱਲੇ ਪਿੰਡ 'ਚ ਆਪਣੇ ਬੰਦੇ ਭੇਜ ਕੇ ਉੱਥੋਂ ਪਿੰਡ ਦੇ ਲੋਕਾਂ ਤੋਂ ਪੁੱਛ ਕੇ ਕਿ ਤੁਹਾਡੇ ਪਿੰਡ ਦਾ ਕਿਹੜੇ ਬੰਦੇ ਦੀ ਕਿੰਨੀ ਪੈਲੀ, ਕਿੰਨੀ ਫਸਲ ਮਰੀ ਆ, ਕਿਹਦਾ ਘਰ ਟੁੱਟਿਆ ਡੁੱਬਿਆ, ਕਿਹਦੀਆਂ ਪਸ਼ੂ ਕਿਹਦੇ ਮਰੇ ਆ, ਕਿਹਦਾ ਬੋਰ ਨੁਕਸਾਨਿਆ ਗਿਆ ਜਾਂ ਕਿਹਦਾ ਕਿੰਨਾ ਨੁਕਸਾਨ ਹੋਇਆ। ਫੇਰ ਇਹ ਜਾ ਕੇ ਮਦਦ ਕਰਿਓ। ਨਹੀਂ ਆਪਾਂ ਗਾਹਾਂ ਦੀ ਗਾਹਾਂ ਦੇ ਕੇ ਤੇ ਪੈਸੇ ਤੇ ਆਪਾਂ ਸੋਚਦੇ ਵੀ ਆਪਾਂ ਪਹੁੰਚਾਤੀ ਮਦਦ ਉੱਥੇ। ਉੱਥੇ ਨਹੀਂ ਬਾਈ ਇਹ ਮਦਦ ਜਾਣੀ। ਮਦਦ ਜੇ ਤੁਸੀਂ ਭੇਜਣੀ ਆ ਤਾਂ ਤੁਸੀਂ ਆਪਦੇ ਤੌਰ ਤੇ ਇਸ ਗੱਲ ਦੀ ਪੂਰੀ ਚੰਗੀ ਤਰ੍ਹਾਂ ਘੋਖ ਪੜਤਾਲ ਕਰਕੇ ਫੇਰ ਇਹਨਾਂ ਲੋਕਾਂ ਤੱਕ ਤੁਸੀਂ ਇਹ ਮਦਦ ਜਿਹੜੀ ਉਹ ਪਹੁੰਚਾ ਸਕਦੇ ਆ, ਕਿਉਂਕਿ ਇੰਨੇ ਕੁ ਹਾਲਾਤ ਮਾੜੇ ਆ ਵੀ ਸ਼ਾਇਦ ਜੇ ਇਹ ਵਿਚਾਰੇ ਲੱਗਣਗੇ ਨਾ, ਤਾਂ ਮੈਨੂੰ ਲੱਗਦਾ ਵੀ ਇਹਨਾਂ ਨੂੰ 5-7 ਸਾਲ ਤਾਂ ਆਪਣੇ ਖੇਤਾਂ 'ਚੋਂ ਬਰੇਤੀ ਚੱਕਣ ਦੇ ਹੀ ਲੱਗ ਜਾਣੇ ਇਹਨਾਂ ਦੇ ਹਾਲਾਤ। ਹੁਣ ਇੱਕ ਗੱਲ ਹੋਰ ਇਹ 'ਚ ਸਾਹਮਣੇ ਆਉਂਦੀ ਆ, ਇੱਥੇ ਕੀ ਹੁੰਦਾ, ਕਈ ਵਾਰੀ ਨਾ ਲੋੜਵੰਦ ਰਹਿ ਜਾਂਦੇ ਆ ਤੇ ਜਿਹਨੂੰ ਲੋੜ ਨਹੀਂ ਹੁੰਦੀ, ਬੇਲੋੜਾ, ਉਹ ਬੰਦਾ ਸਾਰਾ ਕੁਝ ਇਕੱਠਾ ਕਰ ਜਾਂਦਾ। ਹੁਣ ਜਿਵੇਂ ਅੱਜ ਅਸੀਂ ਪਿੰਡਾਂ 'ਚ ਗਏ ਆ, ਹਾਲਾਤ ਦੇਖੇ ਆ ਅਸੀਂ। ਅਸੀਂ ਕੀ ਦੇਖਿਆ ਵੀ ਲੋਕ ਜਿਹੜਾ ਵਿਚਾਰਾ ਕਈ ਵਾਰੀ ਨਾ ਜਿਹੜਾ ਬੰਦਾ ਲੋੜਵੰਦ ਹੁੰਦਾ, ਉਹ ਸ਼ਰਮ ਮੰਨ ਜਾਂਦਾ, ਸੰਗ ਵੀ ਮੰਨਦਾ ਵੀ ਯਾਰ ਮੈਂ ਕੀ ਹੱਥ ਅੱਡੂੰਗਾ, ਕੀ ਲੋਕਾਂ ਕੋਲੋਂ ਮੰਗੂੰਗਾ, ਹਨਾ। ਤਾਂ ਉਹ ਤਾਂ ਰਹਿ ਜਾਂਦਾ, ਉਹ ਅੱਗੇ ਨਹੀਂ ਆਉਂਦਾ। ਕਈ ਊਂ ਹੀ ਅੱਗੇ ਆਈ ਜਾਂਦੇ ਆ। ਹੁਣ ਜਿਵੇਂ ਅੱਜ ਸਾਨੂੰ ਇੱਥੇ ਹੀ ਪਤਾ ਲੱਗਿਆ, ਇੱਕ ਬੰਦੇ ਨੇ ਦੱਸਿਆ, ਕਹਿੰਦੇ ਬਾਈ ਸਾਡੇ ਇੱਥੇ ਐਸਡੀਐਮ ਦੇ ਤਹਿਸੀਲਦਾਰ ਆਏ, ਮਾੜਾ ਮੋਟਾ ਪੁੱਛ ਗਿੱਛਣ ਲੱਗ ਗਏ ਵੀ ਕਿੰਨਾ ਕੁ ਨੁਕਸਾਨ ਹੈ। ਕਹਿੰਦਾ ਸਾਡੇ ਪਿੰਡ ਦਾ ਇੱਕ ਬੰਦਾ ਮਰੀ ਤਾਂ ਉਹਦੀ ਇੱਕ ਗਾਂ ਹੈ, ਕਹਿੰਦਾ ਮੇਰੇ 25 ਪਸ਼ੂ ਰੁੜ ਗਏ ਜੀ ਪਾਣੀ 'ਚ। ਐ ਵੀ ਹੋਣਾ। ਪੂਰੀ ਚੰਗੀ ਤਰ੍ਹਾਂ ਤਸਦੀਕ ਕਰਕੇ, ਪੜਤਾਲ ਕਰਕੇ, ਜਾਂਚ ਕਰਕੇ ਮੇਰਾ ਵੀਰ, ਫੇਰ ਤੁਸੀਂ ਇਹ ਸਾਰਾ ਆਪਣਾ ਜੇ ਵਾਕਈ ਇਹਨਾਂ ਲੋਕਾਂ ਨੂੰ ਆਪਾਂ ਪੈਰਾਂ ਤੇ ਖੜੇ ਕਰਨਾ ਹੈ ਤੇ ਇਹਨਾਂ ਦੀ ਦਿਲੋਂ ਮਦਦ ਕਰਨੀ ਹੈ, ਤੇ ਫੇਰ ਆਪਾਂ ਇਹ ਗੱਲ ਦੇ ਵਿੱਚ ਮੇਰਾ ਵੀਰ ਕੋਈ ਬਹੁਤ ਠੱਗ ਹੁਣ ਖਾਤੇ ਦੇਣਗੇ, ਅਸੀਂ ਸੰਸਥਾ ਬਣਾਈ ਆ ਜੀ, ਅਸੀਂ ਆਹ ਕਰਿਆ ਜੀ, ਅਸੀਂ ਐਂ ਕਰ ਰਹੇ ਹਾਂ ਜੀ, ਅਸੀਂ ਪਹੁੰਚਾ ਦਿਆਂਗੇ ਜੀ, ਊਈਂ ਫੋਟੋਆਂ ਪਾਈ ਜਾਣਗੇ ਜਾ ਕੇ ਪਿੰਡਾਂ 'ਚ ਮੀਂਹਾਂ ਦੀਆਂ, ਊਈਂ ਘਰਾਂ 'ਚ ਖੜ ਕੇ ਫੋਟੋਆਂ ਪਾਉਣਗੇ। ਐ ਨਹੀਂ ਪਤਾ ਚਾਰ ਕੁ ਲਿਫਾਫੇ ਕਾਹੇ ਦੇ ਲੈ ਕੇ ਫੋਟੋ ਪਾ ਕੇ ਕਹਿ ਦਿਆ ਕਰਨ, ਅਸੀਂ ਜੀ ਆਹ ਮਦਦ ਕਰ ਰਹੇ ਹਾਂ, ਸਾਨੂੰ ਆਹ ਭੇਜੋ ਜੀ, ਆਹ ਖਾਤਾ ਨੰਬਰ ਆ ਜੀ। ਦੂਜੀ ਗੱਲ, ਇੱਕ ਕਈ ਵਾਰੀ
ਐਕਸਪਾਇਰੀ ਡੇਟ ਵਾਲੇ ਬਿਸਕੁਟ ਦੇਈ ਜਾਂਦੇ ਸੀ ਅੱਜ।
ਹਾਂ ਹਾਂ, ਇਹ ਚੱਲੂਗਾ ਬਾਈ ਕੰਮ।
ਤੇ ਇੱਕ ਜਿਹੜੇ ਬਾਈ ਕੁਝ ਘਰ ਸੀ ਜਿਹੜੇ ਉਹ ਆਪਦੇ ਜਮ੍ਹਾਂ ਕਰੀ ਜਾਂਦੇ ਸੀ ਜ਼ਿਆਦਾ ਰਾਸ਼ਨ ਪਿੰਡ ਦੇ ਲੋਕਾਂ।
ਹਾਂ, ਇਹ ਗੱਲ ਬਹੁਤ ਸੋਚਣ ਵਾਲੀ ਗੱਲ ਹੈ। ਕੀ ਹੁੰਦਾ, ਮੰਨ ਲਓ ਉਦਾਹਰਨ ਦੇ ਤੌਰ ਤੇ ਮੰਨ ਲਓ 100 ਘਰ ਪੀੜਤ ਹੈ ਕਿਸੇ ਪਿੰਡ ਦੇ ਵਿੱਚ, 100 ਦੇ ਵਿੱਚੋਂ ਦੋ ਕੋਲ ਤਾਂ, 10 ਕੋਲ ਜਾਂ 20 ਕੋਲ ਤਾਂ ਬਾਹਲਾ ਪਹੁੰਚ ਗਿਆ, ਬਾਕੀਆਂ ਕੋਲ ਪਹੁੰਚਿਆ ਨਹੀਂ। ਇਸ ਕਰਕੇ ਤੁਹਾਨੂੰ ਕਹਿਣਾ ਵੀ ਚੰਗੀ ਤਰ੍ਹਾਂ ਪੜਤਾਲ ਕਰਕੇ ਜਿਹੜੇ ਕੋਈ NRI ਬੈਠੇ ਆ, ਬਾਹਰ ਬੈਠੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਬਾਈ ਵੱਧ ਤੋਂ ਵੱਧ। ਹੁਣ ਅੱਜ ਇੱਥੇ ਵੀ ਪਤਾ ਲੱਗਿਆ ਵੀ ਇੱਧਰ ਹਰੀਕੇ ਪੱਤਣ ਕੋਲੇ ਵੀ ਕਾਫੀ ਨੁਕਸਾਨ ਹੋਇਆ। ਉੱਥੇ ਵੀ ਜਿੱਥੇ ਇੱਧਰ ਰੋਪੜ ਵਾਲੇ ਪਾਸੇ ਜਿੱਥੇ ਜੇ ਤੁਸੀਂ ਬੈਠੇ ਹੋ ਆਪਣੇ ਪਿੰਡਾਂ 'ਚੋਂ ਪਤਾ ਕਰਾਓ ਯਾਰ, ਵੀ ਜਾ ਕੇ ਪਤਾ ਕਰਕੇ ਆਓ ਕਿੱਥੇ ਕੀ ਨੁਕਸਾਨ ਹੈ। ਤੇ ਭਰੋਸਾ ਕਿਸੇ ਤੇ ਕਰਿਓ ਨਾ, ਤੁਹਾਨੂੰ ਮੈਂ ਵਾਰ-ਵਾਰ ਕਹਿਣਾ, ਤੇ ਸਾਰੇ ਬਾਈ ਠੋਕ ਕੇ ਮਦਦ ਕਰਿਓ ਯਾਰ, ਚਾਹੇ 100-100 ਰੁਪਿਆ ਵੀ ਆਪਾਂ ਸਾਰੇ ਪੰਜਾਬੀ ਪਾ ਲਈਏ ਤਾਂ ਵੀ ਅਰਬਾਂ ਰੁਪਿਆ ਬਣ ਜਾਣਾ। ਤੇ ਇਹਨਾਂ ਲੋਕਾਂ ਨੂੰ ਅੱਜ ਲੋੜ ਆ। ਦੇਖੋ, ਬਾਕੀ ਤਾਂ ਆਪਾਂ ਨੂੰ ਦਿਖੀ ਜਾਂਦਾ ਵੀ ਕੋਈ ਕੇਂਦਰ ਨੇ ਜਿਹੜੀ ਕੋਈ ਕੌਮੀ ਕੋਈ ਹੈਗਾ, ਕੋਈ ਕੌਮੀ ਆਫਤ ਨੂੰ ਐਲਾਨਣ ਦੀ ਗੱਲਬਾਤ ਆਪਾਂ ਕਰਦੇ ਹਾਂ, ਉਹ ਤਾਂ ਨਹੀਂ ਐਲਾਨਣਗੇ, ਨਾ ਹੀ ਤੁਹਾਨੂੰ ਪਤਾ ਪੰਜਾਬ ਸਰਕਾਰਾਂ ਦੇ ਕੋਈ ਪੱਲੇ ਆ, ਇਹਦਾ ਲੋਕਾਂ ਨੇ ਬਾਂਹ ਫੜਨੀ ਆ ਭਰਾਵੋ। ਤੇ ਇਸ ਕਰਕੇ ਤੁਹਾਨੂੰ ਬੇਨਤੀ ਆ ਬਾਈ ਵੀ ਇਸ ਕਰਕੇ ਸਾਨੂੰ ਲੋੜ ਆ। ਦੇਖੋ, ਉੱਤਰਾਖੰਡ ਦੇ ਵਿੱਚ ਹੜ੍ਹ ਆਏ ਸੀਗੇ ਤਾਂ ਉਹਨੂੰ ਕੌਮੀ ਆਫਤ ਐਲਾਨ ਕੇ ਉੱਤਰਾਖੰਡ ਦੇ ਲੋਕਾਂ ਦੀ ਸੈਂਟਰ ਨੇ ਬਹੁਤ ਮਦਦ ਕੀਤੀ ਸੀ, ਬਹੁਤ ਪੈਸਾ ਸੁੱਟਿਆ ਸੀ ਉੱਥੇ। ਪਰ ਪੰਜਾਬ ਨੂੰ ਤਾਂ ਲਿਆਂਦੇ ਹੀ ਹੜ੍ਹ ਮਾਰਨ ਲਈ ਗਏ ਨੇ, ਤਾਂ ਪੰਜਾਬ ਦੀ ਮਦਦ ਉਹ ਕਿੱਥੋਂ ਕਰਨਗੇ? ਇਸੇ ਕਰਕੇ ਤਾਂ ਪੰਜਾਬ ਦੇ ਜਿਹੜੇ ਡੈਮਾਂ ਦੇ ਕੰਟਰੋਲ, ਹੈੱਡਵਰਕਸ ਦੇ ਕੰਟਰੋਲ, ਸਾਰਾ ਕੁਝ ਖੋਹ ਲਿਆ ਗਿਆ ਡੈਮ ਸੇਫਟੀ ਐਕਟ ਬਣਾ ਕੇ। ਤਾਂ ਇਹ ਸਾਰਾ ਕੁਝ ਜਿਹੜਾ ਪੰਜਾਬ ਨੂੰ ਮਾਰਨ ਦੀਆਂ ਨੀਤਾਂ ਨੇ, ਪਰ ਪੰਜਾਬ ਐ ਮਰਨ ਵਾਲਾ ਨਹੀਂ ਹੈਗਾ। ਬੜੇ ਹੌਸਲੇ ਬੁਲੰਦ ਆ ਲੋਕਾਂ ਕੋਲ, ਗਏ ਆ, ਚੜ੍ਹਦੀ ਕਲਾ ਵਾਲੇ ਲੋਕ ਨੇ ਤੇ ਪੂਰਾ ਪੰਜਾਬ ਤੁਰਿਆ ਆਉਂਦਾ ਸਾਰਾ। ਮੈਂ ਕਹਿੰਦਾ ਸਾਰੇ ਜ਼ਿਲ੍ਹਿਆਂ ਚੋਂ, ਦੁਆਬਾ, ਮਾਲਵਾ, ਪੁਆਧ, ਸਾਰੇ ਲੋਕ ਤੁਰੇ ਆਉਂਦੇ ਆ ਵਹੀਰਾਂ ਘੱਤ ਕੇ। ਹਰਿਆਣੇ 'ਚ ਬੈਠੇ ਪੰਜਾਬੀ, ਰਾਜਸਥਾਨ 'ਚ ਬੈਠੇ ਪੰਜਾਬੀ, ਯੂਪੀ 'ਚ ਬੈਠੇ ਪੰਜਾਬੀ ਵੀ ਆ ਰਹੇ ਆ, ਫੋਨ ਕਰ ਰਹੇ ਕਿ ਬਾਈ ਅਸੀਂ ਆਉਣਾ ਹੈ, ਦੱਸੋ। ਤਾਂ ਬਸ ਤੁਹਾਨੂੰ ਜਿਹੜੀਆਂ ਮੈਂ ਗੱਲਾਂ ਮੇਰਾ ਵੀਰ ਕੀਤੀਆਂ ਨੇ, ਇਹਨਾਂ ਗੱਲਾਂ ਤੇ ਗੌਰ ਕਰ ਲਿਓ। ਆਪਣਾ ਪੈਸਾ ਤੁਸੀਂ ਇਹਨਾਂ ਲੋਕਾਂ ਨੂੰ ਲੁਟਾ ਦਿਓ, ਚੋਰਾਂ ਠੱਗਾਂ ਨੂੰ ਲੁਟਾ ਦਿਓ, ਤੇ ਵਿਚਾਰੇ ਉਹ ਫੇਰ, ਕਿਉਂਕਿ ਇੱਕ ਵਾਰੀ ਇਹ ਕਈ ਵਾਰੀ ਹੋ ਗਿਆ ਇਹਨਾਂ ਨਾਲ ਆਹ 5-7 ਸਾਲਾਂ 'ਚ, 19 ਚ, 23 ਚ, ਹੁਣ 25 ਚ। ਤੇ ਇਹ ਤਾਂ ਵਿਚਾਰੇ ਪਹਿਲਾਂ ਹੀ ਬਹੁਤ ਮਾਰੇ ਪਏ ਆ। ਤੁਹਾਡੇ ਇਹਨਾਂ ਨੂੰ ਸਹਾਰੇ ਦੀ ਲੋੜ ਹੈ, ਪਰ ਤੁਹਾਡਾ ਸਹਾਰਾ ਸਹੀ ਜਗ੍ਹਾ ਬਾਈ ਪਹੁੰਚਣਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।